ਔਰ ਜਦੋਂ ਹੀ ਇਹ ਐਮਪੀ ਸਾਹਿਬ ਨੇ, ਔਜਲਾ ਸਾਹਿਬ ਨੇ ਵੀਡੀਓ ਦੇਖੀ ਤੇ ਇਮੀਡੀਏਟਲੀ ਸਾਨੂੰ ਸਾਰਿਆਂ ਨੂੰ ਭੇਜਿਆ। ਅੱਜ ਅਸੀਂ ਬੱਚੀ ਦੇ ਵਿਆਹ ਦੇ ਕੱਪੜੇ ਔਰ ਉਹਨਾਂ ਦੇ ਮਾਤਾ ਜੀ ਦੇ ਕੱਪੜੇ, ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਉਹ ਲੈ ਕੇ ਆਏ ਹਾਂ।
ਤੇ ਅੰਮ੍ਰਿਤਸਰ ਦੇ ਤੀਜੀ ਵਾਰ ਲੋਕ ਸਭਾ ਦੇ ਸਾਂਸਦ ਗੁਰਜੀਤ ਔਜਲਾ ਨੇ ਇੱਕ ਗਰੀਬ ਪਰਿਵਾਰ ਦੀ ਧੀ ਦੇ ਵਿਆਹ ਦਾ ਸਾਰਾ ਖਰਚ ਆਪਣੇ ਸਿਰ ਤੇ ਚੁੱਕਿਆ ਹੈ। ਜੀ ਹਾਂ, ਪਿਛਲੇ ਦਿਨੀਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੀ ਇੱਕ ਗਰੀਬ ਪਰਿਵਾਰ ਦੀ ਧੀ ਦੀ ਕਹਾਣੀ Central Punjab TV ਵੱਲੋਂ ਤੁਹਾਡੇ ਨਾਲ ਸਾਂਝੀ ਕੀਤੀ ਗਈ ਸੀ, ਜਿਸ ਦਾ ਕਿ 16 ਜੂਨ ਨੂੰ ਵਿਆਹ ਹੋਣ ਜਾ ਰਿਹਾ ਹੈ, ਜਿਸ ਦੇ ਚੱਲਦੇ ਕਈ ਦਾਨੀ ਸੱਜਣ ਇਸ ਗਰੀਬ ਪਰਿਵਾਰ ਦੀ ਮਦਦ ਕਰਨ ਲਈ ਅੱਗੇ ਆਏ ਨੇ। ਉੱਥੇ ਹੀ ਹੁਣ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਲੋਕ ਸਭਾ ਦੇ ਸਾਂਸਦ ਗੁਰਜੀਤ ਔਜਲਾ ਵੀ ਪਿੱਛੇ ਨਹੀਂ ਰਹੇ। ਉਹਨਾਂ ਨੇ ਵੀ ਆਪਣੀ ਟੀਮ ਨੂੰ ਭੇਜ ਕੇ ਇਸ ਪਰਿਵਾਰ ਦੀ ਧੀ ਦੇ ਵਿਆਹ ਦਾ ਸਾਰਾ ਖਰਚ ਆਪਣੇ ਸਿਰ ਤੇ ਚੁੱਕਿਆ ਹੈ। ਉੱਥੇ ਹੀ ਪਰਿਵਾਰ ਲਈ ਸਮਾਨ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚ ਟੀਵੀ, ਫਰਿੱਜ, ਕੂਲਰ ਅਤੇ ਹੋਰ ਸਮਾਨ, ਕੱਪੜੇ ਲੀੜੇ ਆਦਿ ਵੀ ਗੁਰਜੀਤ ਔਜਲਾ ਵੱਲੋਂ ਪਰਿਵਾਰ ਨੂੰ ਵਿਆਹ ਦੇ ਲਈ ਦਿੱਤੇ ਗਏ ਨੇ।
ਅੱਜ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਆ ਦੇ ਸਕਦੇ ਹੋ।
ਉਲਟੇ ਆ। ਪੁੱਠੀ ਹੈ, ਸਿੱਧੀ ਗੱਲ।
ਜਿਸ ਦਿਨ ਪਹਿਲਾ ਦਿਨ ਸੀ, ਉਸ ਦਿਨ ਭਾਵੁਕ ਸੀ, ਪਰ ਅੱਜ ਚਿਹਰੇ ਤੇ ਖੁਸ਼ੀ ਆ। ਗੁਰੂ ਨਗਰੀ ਦੇ ਲੋਕ ਪਹੁੰਚ ਗਏ ਨੇ, ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਕਾਫੀ ਸਹਿਯੋਗ ਕਰਦੇ ਪਏ ਨੇ ਤੇ ਹੁਣ ਸਮਾਨ ਜਿਹੜਾ ਜ਼ਰੂਰ
ਤੇ ਸੰਸਦ ਮੈਂਬਰ ਗੁਰਜੀਤ ਔਜਲਾ ਦੀ ਟੀਮ ਦੇ ਮੈਂਬਰ ਸੋਨੂ ਜੰਡਿਆਲਾ ਇਸ ਗਰੀਬ ਪਰਿਵਾਰ ਦੇ ਘਰ ਪੁੱਜੇ ਅਤੇ ਉਹਨਾਂ ਨੂੰ ਧੀ ਦੇ ਵਿਆਹ ਲਈ ਸਮਾਨ ਅਤੇ ਕੱਪੜੇ ਆਦਿ ਦੀ ਮਦਦ ਕੀਤੀ। ਸੋਨੂ ਜੰਡਿਆਲਾ ਮੁਤਾਬਕ ਇਹ ਸਾਰਾ ਸਮਾਨ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਵੱਲੋਂ ਭੇਜਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਪਰਿਵਾਰ ਦਾ ਘਰ ਵੀ ਬਹੁਤ ਮਾੜੇ ਹਾਲਾਤਾਂ ਵਿੱਚ ਹੈ ਅਤੇ ਉਹ ਜਲਦ ਹੀ ਇਸ ਪਰਿਵਾਰ ਦੇ ਘਰ ਦੀ ਇੱਕ ਫਾਈਲ ਬਣਾ ਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਭੇਜਣਗੇ, ਤਾਂ ਜੋ ਇਸ ਪਰਿਵਾਰ ਦੇ ਸਿਰ ਤੇ ਵਧੀਆ ਛੱਤ ਪਾਈ ਜਾ ਸਕੇ।
ਪਰ ਦੱਸ ਕੇ ਜੀ, ਕਿਹਨਾਂ ਵੱਲੋਂ ਭੇਜਿਆ ਗਿਆ ਤੁਹਾਨੂੰ?
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਵਾ ਔਰ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ, ਜੋ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਟੀਮ ਆ ਔਰ ਸਾਰੇ ਜਣੇ ਅਸੀਂ ਅੱਜ ਆਏ ਆ। ਇੱਕ ਵੀਡੀਓ ਚੈਨਲਾਂ ਤੇ ਤੁਹਾਡੇ ਜ਼ਰੀਏ ਦੇਖੀ ਸੀ, ਸੁਲਤਾਨਵਿੰਡ ਦੀ ਲੱਖਾ ਸਿੰਘ ਪਲਾਟਾਂ ਦੀ ਇੱਕ ਧੀ ਦੇ ਵਿਆਹ ਰੱਖਿਆ ਗਿਆ ਸੀ ਔਰ ਘਰ ਦੇ ਹਾਲਾਤ ਤੁਸੀਂ ਵੇਖ ਰਹੇ ਹੋ, ਉੱਥੇ ਖੜ੍ਹੇ ਆ। ਔਰ ਜਦੋਂ ਹੀ ਇਹ ਐਮਪੀ ਸਾਹਿਬ ਨੇ, ਔਜਲਾ ਸਾਹਿਬ ਨੇ ਵੀਡੀਓ ਦੇਖੀ ਤੇ ਇਮੀਡੀਏਟਲੀ ਸਾਨੂੰ ਸਾਰਿਆਂ ਨੂੰ ਭੇਜਿਆ। ਅੱਜ ਅਸੀਂ ਬੱਚੀ ਦੇ ਵਿਆਹ ਦੇ ਕੱਪੜੇ ਔਰ ਉਹਨਾਂ ਦੇ ਮਾਤਾ ਜੀ ਦੇ ਕੱਪੜੇ, ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਉਹ ਲੈ ਕੇ ਆਏ ਆ ਔਰ ਪਰਿਵਾਰ ਨੂੰ ਬੇਨਤੀ ਕੀਤੀ ਹੈ ਕਿ ਸਾਰੇ ਵਿਆਹ ਦਾ ਖਰਚਾ ਜਿੱਥੇ ਵੀ ਜਿੰਨੀ ਜ਼ਰੂਰਤ ਹੈ ਸਾਨੂੰ ਲਿਸਟ ਬਣਾ ਕੇ ਦੇ ਦੇਣ। ਉਹ ਸਾਰਾ ਹੀ ਔਜਲਾ ਸਾਹਿਬ ਨੇ ਕਿਹਾ ਅਸੀਂ ਆਪੇ ਕਰਾਂਗੇ, ਕਿਉਂਕਿ ਗੁਰੂ ਨਗਰੀ ਸਾਰੀ ਹੀ ਸਾਡਾ ਪਰਿਵਾਰ ਆ ਤੇ ਅਸੀਂ ਆਪਣੀ ਧੀ ਦਾ ਵਿਆਹ ਜਿਹੜਾ ਆਪ ਕਰਾਂਗੇ। ਜਿੱਥੇ ਜਿੱਦਾਂ ਦੀ ਲੋੜ ਆ ਸਾਨੂੰ ਲਿਸਟ ਬਣਾ ਕੇ ਦੇਣ ਤੇ ਸਾਡੇ ਕੌਂਸਲਰ ਸਾਹਿਬ ਦੀ ਔਰ ਸਾਡੇ ਵਾਰਡ ਦੇ ਇੰਚਾਰਜ ਜਿਹੜੇ, ਇਹਨਾਂ ਸਾਰਿਆਂ ਦੀ ਡਿਊਟੀ ਲਾਤੀ ਆ, ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਅਸੀਂ ਇੱਥੇ ਪੂਰੀ ਕਰਵਾਵਾਂਗੇ।
ਮਾਂ ਪਿਓ ਪਹਿਲੇ ਦਿਨ ਬੜਾ ਭਾਵੁਕ ਸੀ ਕਿ ਕਾਫੀ ਟੈਨਸ਼ਨ ਸੀ।
ਬਿਲਕੁਲ, ਬੜਾ ਬੜਾ ਦੇਖੋ, ਤੁਹਾਡੇ ਚੈਨਲਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਬਹੁਤ ਚੰਗਾ ਕੰਮ ਕੀਤਾ, ਇੱਕ ਪੁੰਨ ਵਾਲਾ ਕੰਮ ਕੀਤਾ ਸਾਰੇ ਚੈਨਲਾਂ ਨੇ। ਜਿਹੜਾ ਇੱਕ ਧੀ ਦਾ ਵਿਆਹ ਸੀਗਾ, ਸਾਡੇ ਤੱਕ ਇਹ ਖਬਰਾਂ ਪਹੁੰਚੀਆਂ, ਤੁਹਾਡੇ ਜ਼ਰੀਏ ਪਹੁੰਚੀਆਂ ਤੇ ਇਹੋ ਜਿਹੇ ਕੰਮ ਤੁਸੀਂ ਅੱਗੇ ਵੀ ਕਰਦੇ ਰਿਹਾ ਕਰੋ। ਪ੍ਰਮਾਤਮਾ ਤੁਹਾਨੂੰ ਸਾਰੇ ਮੀਡੀਆ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੰਗ ਕੀ ਹੈ? ਮੇਨ ਮਕਸਦ ਹੈ ਕੀ ਇਹਨਾਂ ਦੀ, ਕੀ ਕੀ ਡਿਮਾਂਡਸ ਕੀ ਨੇ?
ਡਿਮਾਂਡਸ ਇਹਨਾਂ ਦੀ ਬੱਚੀ ਦਾ ਵਿਆਹ ਹੀ ਸੀ ਵਿਚਾਰਿਆਂ ਦਾ, ਕਹਿੰਦੇ ਸੀ ਕੁਝ ਵੀ ਹੈ ਨਹੀਂ ਸੀ ਪਹਿਲਾਂ ਤੇ ਬੜਾ ਬੁਰਾ ਹਾਲ ਸੀ ਤੇ ਅੱਜ ਚਿਹਰੇ ਤੇ ਖੁਸ਼ੀ ਵੇਖ ਕੇ ਬੜਾ ਮਨ ਖੁਸ਼ ਹੈ। ਇੱਕ ਘਰ ਪੈਣ ਵਾਲਾ ਇਹਨਾਂ ਦਾ, ਉਹ ਵੀ ਜਿਹੜੀ ਫਾਈਲ ਇਹਨਾਂ ਨੂੰ ਮੈਂ ਕਿਹਾ ਦਓ, ਮੈਂ ਕਿਹਾ ਉਹ ਕਮਿਸ਼ਨਰ ਸਾਹਿਬ ਕੋਲ ਅਸੀਂ ਪਾਸ ਕਰਾ ਕੇ ਜਿਹੜੇ ਸਰਕਾਰ ਵੱਲੋਂ ਪੈਸੇ ਆਉਂਦੇ ਉਹ ਦਵਾਵਾਂਗੇ ਔਰ ਜਿਹੜੀਆਂ ਸਹੂਲਤਾਂ ਸਰਕਾਰੀ ਮਿਲਣੀਆਂ ਚਾਹੀਦੀਆਂ ਉਹ ਤੇ ਮਿਲਣੀਆਂ ਹੀ ਚਾਹੀਦੀਆਂ ਵਾ, ਉਹਨਾਂ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਜ਼ਰੂਰਤ ਆ, ਕਿਉਂਕਿ ਗੁਰੂ ਦੀ ਨਗਰੀ ਦੇ ਵਿੱਚ ਆਪਾਂ ਸਾਰੇ ਹੀ ਗੁਰੂ ਦੇ ਬੱਚੇ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਇਹੋ ਜਿਹੇ ਉਪਰਾਲੇ ਜਿਹੜੇ ਤੁਸੀਂ ਸਾਡੇ ਤੱਕ ਪਹੁੰਚਾਇਆ ਕਰੋ, ਅਸੀਂ ਤੁਹਾਡੇ ਜ਼ਰੀਏ ਜਿਹੜੇ ਸਿਰੇ ਚਾੜਿਆ ਕਰਾਂਗੇ।
ਪਰਿਵਾਰ 'ਚ ਕਿਸ ਤਰ੍ਹਾਂ ਦਾ ਹੋਣਾ ਉਤਸ਼ਾਹ?
ਬਹੁਤ ਖੁਸ਼ੀ ਦਾ ਮਾਹੌਲ ਹੈ। ਇਹ ਖੁਸ਼ੀ ਦੇ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਤੁਸੀਂ ਮੀਡੀਆ ਵਾਲੇ ਜੇ। ਮੈਂ ਤੇ ਮਤਲਬ ਤੁਹਾਡਾ ਤੇ ਦੇਣ ਦੇ ਹੀ ਨਹੀਂ ਸਕਦਾ। ਜੇ ਤੁਸੀਂ ਸਾਡੇ ਤੱਕ ਨਾ ਪਹੁੰਚਾਓਗੇ ਤੇ ਕਿੱਦਾਂ ਪਹੁੰਚਣਗੀਆਂ ਇਹ ਗੱਲਾਂ? ਇੱਕ ਅਵੇਅਰ ਲੋਕਾਂ ਨੂੰ ਕਰਨਾ ਜਿਹੜਾ ਮੀਡੀਆ ਦੇ ਹੱਥ ਬਹੁਤ ਕੁਛ ਆ ਤੇ ਚੰਗੀਆਂ।
ਸਰਦਾਰ ਗੁਰਜੀਤ ਸਿੰਘ ਔਜਲਾ ਆਣਗੇ ਵਿਆਹ 'ਚ ਪਹੁੰਚ?
ਬਿਲਕੁਲ, ਔਜਲਾ ਸਾਹਿਬ ਆਉਣਗੇ। ਜੇ ਔਜਲਾ ਸਾਹਿਬ ਇੱਥੇ ਨਾ ਹੋਏ ਤੇ ਉਹਨਾਂ ਦੇ ਮਾਤਾ ਜੀ, ਅਸੀਂ ਸਾਰੇ ਆਵਾਂਗੇ ਇੱਥੇ, ਸਾਰਾ ਪਰਿਵਾਰ ਆਊਗਾ ਔਜਲਾ ਸਾਹਿਬ ਦਾ। ਅਸੀਂ 24 ਘੰਟੇ ਹਾਜ਼ਰ ਹਾਂ। ਤੁਸੀਂ ਇਹੋ ਜਿਹੇ ਜਿੱਥੇ ਵੀ ਕਿਤੇ ਕੋਈ ਕੰਮ ਹੁੰਦਾ ਵਾ, ਕੋਈ ਖਬਰ ਹੁੰਦੀ ਆ, ਸਾਡੇ ਜ਼ਰੂਰ ਧਿਆਨ 'ਚ ਲਿਆਇਆ ਕਰੋ। ਅਸੀਂ ਉਸੇ ਵੇਲੇ ਹਾਜ਼ਰ ਹਾਂ। ਤੀਜੀ ਵਾਰੀ ਜੇ ਸਾਨੂੰ ਚੁਣਿਆ ਨਾ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪਰਿਵਾਰ ਦੇ ਦੁੱਖ ਸੁੱਖ ਜਿਹੜੇ ਆ ਕਿਸੇ ਵੇਲੇ ਉੱਥੋਂ ਤੱਕ ਨਹੀਂ ਪਹੁੰਚ ਸਕਦੇ, ਅਸੀਂ ਹਰ ਕਿਸੇ ਦੀ ਸੇਵਾ 'ਚ ਹਾਜ਼ਰ ਹਾਂ। ਤੁਸੀਂ ਸਾਨੂੰ ਦੱਸਿਆ ਕਰੋ। ਇਹ 'ਚ ਕੋਈ ਪਾਰਟੀ ਨਹੀਂ, ਅਸੀਂ ਸਾਰੇ ਗੁਰੂ ਦੇ ਬੱਚੇ ਹਾਂ ਔਰ ਇਸ ਨਗਰੀ ਦੇ ਸੇਵਾਦਾਰ ਹਾਂ। ਤੁਹਾਡੀ ਵੀ ਸੇਵਾ, ਸਾਡੀ ਵੀ ਸੇਵਾ, ਪਰ ਰਲ ਮਿਲ ਕੇ ਸਾਰਿਆਂ ਨੇ ਇਸ ਨਗਰੀ ਦੇ ਵਿੱਚ ਸੇਵਾ ਕਰਨੀ। ਧੰਨਵਾਦ।
ਇਸ ਦੌਰਾਨ ਕਾਂਗਰਸੀ ਲੀਡਰ ਨੇ ਕਿਹਾ ਕਿ ਐਮਪੀ ਗੁਰਜੀਤ ਔਜਲਾ ਨੇ ਭਰੋਸਾ ਦਿੱਤਾ ਹੈ ਕਿ ਇਸ ਧੀ ਦਾ ਵਿਆਹ ਲਈ ਜੋ ਹੋਰ ਕੋਈ ਵੀ ਸਮਾਨ ਦੀ ਜ਼ਰੂਰਤ ਹੋਵੇਗੀ ਤਾਂ ਉਹਨਾਂ ਨੂੰ ਲਿਸਟ ਬਣਾ ਕੇ ਦਿੱਤੀ ਜਾਵੇ, ਉਹ ਸਾਰੀਆਂ ਚੀਜ਼ਾਂ ਇਸ ਪਰਿਵਾਰ ਨੂੰ ਮੁਹੱਈਆ ਕਰਵਾਉਣਗੇ ਤਾਂ ਜੋ ਵਿਆਹ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਾ ਰਹਿ ਜਾਵੇ। ਦੱਸ ਦਈਏ ਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਕਈ ਦਾਨੀ ਸੱਜਣਾ ਵੱਲੋਂ ਇਸ ਧੀ ਦੇ ਵਿਆਹ 'ਚ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ। ਉੱਥੇ ਹੀ ਕੁਝ ਸਥਾਨਕ ਦਾਨੀ ਵੀਰ ਵੀ ਮਦਦ ਕਰਨ ਲਈ ਅੱਗੇ ਆਏ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.